ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਇੱਕ ਵਾਰ ਫਿਰ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਅਤੇ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ ਦੇ ਪ੍ਰਤੀਨਿਧੀ ਮੰਡਲ ਦੇ ਵਿਚਕਾਰ ਮੀਟਿੰਗ ਹੋਈ ਹੈ। ਇਸ ਮੀਟਿੰਗ ਦਾ ਨਤੀਜਾ ਕੀ ਨਿਕਲਿਆ, ਇਸ ਨੂੰ ਲੈ ਕੇ ਜਾਣਕਾਰੀ ਤੁਸੀਂ ਜ਼ਰੂਰ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ, ਕਿਉਂਕਿ ਇਸ ਮੀਟਿੰਗ ਦੇ ਨਤੀਜੇ ਨੂੰ ਕਿਵੇਂ ਦੇਖਿਆ ਜਾਏ ਕਿ ਜਿਹੜਾ ਅੰਦੋਲਨ ਹੈ, ਜਿਹੜਾ ਕੱਲ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਹੈ ਅੰਦੋਲਨ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਕਿ ਉਸ ਉੱਪਰ ਵੀ ਕੋਈ ਅਸਰ ਪੈਂਦਾ ਨਜ਼ਰ ਆਏਗਾ ਇਸ ਮੀਟਿੰਗ ਦਾ, ਤੇ ਕੀ ਮੰਗਾਂ ਸਾਰੀਆਂ ਮੰਨ ਲਈਆਂ ਗਈਆਂ ਨੇ ਇਸ ਮੀਟਿੰਗ ਦੇ ਦੌਰਾਨ? ਪੂਰੀ ਸਥਿਤੀ ਜ਼ਰੂਰ ਸਾਫ਼ ਕਰਿਓ ਤੁਸੀਂ, ਦਰਸ਼ਕਾਂ ਨਾਲ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ, ਕਿਹੜੇ-ਕਿਹੜੇ ਮੰਤਰੀ ਮੌਜੂਦ ਰਹੇ ਇਸ ਮੀਟਿੰਗ ਦੇ ਵਿੱਚ ਤੇ ਕੀ ਇਸ ਤੋਂ ਬਾਅਦ ਅਗਲੀ ਮੀਟਿੰਗ ਲਈ ਵੀ ਕੋਈ ਤਰੀਕ ਤੈਅ ਕੀਤੀ ਗਈ ਹੈ। ਇੱਕ ਇੱਕ ਪੁਆਇੰਟ ਜੋ ਹੈ ਤੁਸੀਂ ਪੂਰੀ ਜਾਣਕਾਰੀ ਦੇ ਨਾਲ ਜ਼ਰੂਰ ਸਾਂਝਾ ਕਰਿਓ।
ਹਰਜੋਤ ਜੀ, ਲਗਭਗ 5 ਘੰਟੇ ਮੀਟਿੰਗ ਚੱਲੀ ਹੈ। ਕੱਲ ਸ਼ਾਮ 6 ਵਜੇ ਇਹ ਮੀਟਿੰਗ ਸ਼ੁਰੂ ਹੋ ਗਈ ਸੀ ਔਰ ਲਗਭਗ 5 ਘੰਟੇ ਇਹ ਮੀਟਿੰਗ ਚੱਲੀ, ਜਿਹਦੇ ਵਿੱਚ ਕੇਂਦਰ ਦੇ 3 ਮੰਤਰੀ ਪਿਊਸ਼ ਗੋਇਲ ਜੀ ਦੀ ਅਗਵਾਈ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਖੇਤੀਬਾੜੀ ਮੰਤਰੀ ਉਚੇਚੇ ਤੌਰ ਤੇ ਕੁਲਦੀਪ ਧਾਲੀਵਾਲ ਮੌਜੂਦ ਰਹੇ। ਮੁੱਖ ਮੰਤਰੀ ਭਗਵੰਤ ਮਾਨ arvind kejariwal ਦੇ ਨਾਲ ਅਯੋਧਿਆ ਵਿਖੇ ਸ਼੍ਰੀ ਰਾਮ ਲੱਲਾ ਜੀ ਦੇ ਮੰਦਿਰ ਵਿੱਚ ਦਰਸ਼ਨ ਦੇ ਲਈ ਗਏ ਹੋਏ ਸੀ। ਉਹ ਵਾਪਸ ਨਹੀਂ ਪੁੱਜ ਸਕੇ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਨਿਰਦੇਸ਼ਾਂ ਤੇ ਹੀ ਪੰਜਾਬ ਦੇ ਖੇਤੀਬਾੜੀ ਮੰਤਰੀ ਮੌਜੂਦ ਰਹੇ। ਹੁਣ ਇਸ ਮੀਟਿੰਗ ਤੋਂ ਬਹੁਤ ਵੱਡੀਆਂ ਆਸਾਂ ਸੀ। 8 ਤਰੀਕ ਨੂੰ ਜਿਹੜੀ ਪਹਿਲਾਂ ਮੀਟਿੰਗ ਹੋਈ, ਜਦੋਂ ਭਗਵੰਤ ਮਾਨ ਉਹਨਾਂ ਦੇ ਯਤਨਾਂ ਤੋਂ ਬਾਅਦ ਸਾਰੇ ਮੰਤਰੀ ਵਾਪਸ ਪੰਜਾਬ ਚੰਡੀਗੜ੍ਹ ਪਹੁੰਚੇ, ਕੱਲ ਦੀ ਮੀਟਿੰਗ ਵੀ ਉੱਥੇ ਹੀ ਖੜੀ ਰਹੀ। ਮੀਟਿੰਗ ਖਤਮ ਹੋਣ ਤੋਂ ਬਾਅਦ 11 ਵਜੇ ਜਗਜੀਤ ਸਿੰਘ ਡੱਲੇਵਾਲ ਔਰ ਮਨਜੀਤ ਸਿੰਘ ਪੰਧੇਰ, ਇਹਨਾਂ ਦੋਵਾਂ ਆਗੂਆਂ ਨੇ ਸਾਂਝੇ ਤੌਰ ਤੇ ਮੀਡੀਆ ਨੂੰ ਸੰਬੋਧਨ ਕੀਤਾ, ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੇ ਨਿਰਾਸ਼ਾ ਪ੍ਰਗਟ ਕੀਤੀ, ਡੱਲੇਵਾਲ ਸਾਹਿਬ ਨੇ ਔਰ ਮਨਜੀਤ ਸਿੰਘ ਪੰਧੇਰ ਉਹਨਾਂ ਨੇ, ਇਹਨਾਂ ਨੇ ਨਿਰਾਸ਼ਾ ਪ੍ਰਗਟ ਕੀਤੀ ਕਿ ਜਿੱਥੇ 8 ਫਰਵਰੀ ਨੂੰ ਸਰਕਾਰ ਖੜੀ ਸੀ, ਅੱਜ ਵੀ ਸਰਕਾਰ ਉਸੇ ਪ੍ਰਸਤਾਵ ਤੇ ਖੜੀ ਹੈ। ਹੁਣ 8 ਫਰਵਰੀ ਨੂੰ ਗੱਲ ਕਿੱਥੇ ਖੜੀ ਸੀ? ਸਰਕਾਰ ਵੱਲੋਂ 8 ਫਰਵਰੀ ਨੂੰ ਕਿਹਾ ਗਿਆ ਸੀ ਕਿ ਅਸੀਂ MSP ਤੇ ਇੱਕ ਕਮੇਟੀ ਬਣਾ ਦਿੰਦੇ ਹਾਂ, ਜਿਹਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਹੋਣਗੇ। ਬਿਜਲੀ ਦਾ ਆਰਡੀਨੈਂਸ ਸੀ ਜਿਹੜਾ, ਉਹਦੇ ਤੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੂੰ ਅਸੀਂ ਬਾਹਰ ਰੱਖਾਂਗੇ। ਹੋਰ ਬਹੁਤ ਸਾਰੀਆਂ ਮੰਗਾਂ ਸੀ, ਲਖੀਮਪੁਰ ਖੀਰੀ ਦੇ ਕਿਸਾਨਾਂ ਦੇ ਲਈ ਮੁਆਵਜ਼ੇ ਦੀ ਗੱਲ ਸੀ, ਲੇਕਿਨ ਜਿਹੜੀਆਂ ਬਹੁਤ ਵੱਡੀਆਂ ਮੰਗਾਂ ਸੀ ਕਿਸਾਨਾਂ ਦੀਆਂ, 8 ਫਰਵਰੀ ਨੂੰ ਸਰਕਾਰ ਨੇ ਕਿਹਾ ਸੀ ਕਿ ਅਸੀਂ ਕੇਂਦਰ ਨਾਲ ਗੱਲਬਾਤ ਕਰਕੇ ਦੁਬਾਰਾ ਅਗਲੀ ਮੀਟਿੰਗ ਕਰਾਂਗੇ। ਹੁਣ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੱਲ ਸ਼ਾਮੀ ਵੀ ਪੁਰਾਣੇ ਪ੍ਰਪੋਜ਼ਲ ਤੇ ਹੀ ਲਗਭਗ ਸਰਕਾਰ ਖੜੀ ਸੀ। ਇਹਨਾਂ ਆਗੂਆਂ ਦਾ ਇਹ ਦਾਅਵਾ ਹੈ ਕਿ ਸਰਕਾਰ ਕਿਸਾਨਾਂ ਦੇ ਅੰਦੋਲਨ ਨੂੰ ਟਪਾਉਣਾ ਚਾਹੁੰਦੀ ਹੈ, ਕਿਸੇ ਨਾ ਕਿਸੇ ਤਰੀਕੇ ਸਮਝਾ ਬੁਝਾ ਕੇ ਹਾਲ ਦੀ ਘੜੀ ਮਾਮਲਾ ਠੰਡੇ ਬਸਤੇ ਪਾਉਣਾ ਚਾਹੁੰਦੀ ਹੈ। ਇਹਨਾਂ ਦੇ ਕਹਿਣ ਦਾ ਭਾਵ ਇਹ ਸੀ। ਹੁਣ ਕਿਸਾਨਾਂ ਦੀ ਮੰਗ ਕੀ ਹੈ ਹਰਜੋਤ ਜੀ, ਇਹ ਵੀ ਇੱਥੇ ਸਮਝਣਾ ਜ਼ਰੂਰੀ ਹੈ। ਕਿਸਾਨ ਕਹਿ ਰਹੇ ਨੇ ਕਿ ਕੱਲ੍ਹ ਕਿਸਾਨ ਸ਼ਾਮ ਨੂੰ ਕਹਿ ਰਹੇ ਸੀ, ਡੈਪੂਟੇਸ਼ਨ ਸੀ ਜਿਹੜਾ, ਉਹ ਕਹਿ ਰਹੇ ਸੀ ਕਿ ਤੁਸੀਂ MSP ਦੇ ਗਰੰਟੀ ਦੇ ਕਾਨੂੰਨ ਦਾ ਐਲਾਨ ਕਰੋ। MSP 23 ਫਸਲਾਂ ਤੇ ਭਾਰਤ ਸਰਕਾਰ ਦਿੰਦੀ ਹੈ, ਲੇਕਿਨ MSP ਦਿੱਤੇ ਜਾਣ ਦੇ ਬਾਵਜੂਦ ਵੀ ਉਹਨਾਂ ਫਸਲਾਂ ਦੀ ਜਿਹੜੀ ਖਰੀਦ ਹੈ ਉਹ MSP ਤੇ ਨਹੀਂ ਹੁੰਦੀ, ਕੁਝ ਫਸਲਾਂ ਨੂੰ ਛੱਡ ਕੇ, ਜਿਵੇਂ ਸੂਰਜਮੁਖੀ ਹੈ ਉਹ MSP ਤੇ ਨਹੀਂ ਖਰੀਦੀ ਜਾਂਦੀ, ਪ੍ਰਾਈਵੇਟ ਤੌਰ ਦੇ ਉੱਤੇ ਉਹ ਘੱਟ ਹੀ ਵਿਕਦੀ ਹੈ। ਹੁਣ ਕਿਸਾਨ ਕਹਿੰਦੇ ਨੇ ਕਿ MSP ਕਾਨੂੰਨ ਦੀ ਗਰੰਟੀ ਦਿਓ ਵੀ ਜੋ ਸਰਕਾਰ ਫਸਲਾਂ ਤੇ MSP ਦੇਵੇਗੀ ਇਹ ਗਰੰਟੀ ਹੋਏਗੀ ਕਿ ਉਸੇ ਤੇ ਫਸਲਾਂ ਖਰੀਦੀਆਂ ਜਾਣਗੀਆਂ। ਸਰਕਾਰ ਦਾ ਕਹਿਣਾ ਹੈ ਕਿ ਅਸੀਂ ਇਹਦੇ ਤੇ ਹਜੇ ਕਮੇਟੀ ਬਣਾਉਂਦੇ ਆ, ਇਹ ਨੀਤੀਗਤ ਮਾਮਲੇ ਨੇ, ਇਹਨਾਂ ਤੇ ਵਕਤ ਲੱਗ ਸਕਦਾ, ਅਸੀਂ ਕਮੇਟੀ 'ਚ ਤੁਹਾਨੂੰ ਪਾ ਦਿੰਦੇ ਆ। ਹੁਣ ਕਿਸਾਨ ਜਥੇਬੰਦੀਆਂ ਦਾ ਕੱਲ੍ਹ ਇਹ ਕਹਿਣਾ ਸੀ ਕਿ 2 ਸਾਲ ਪਹਿਲਾਂ ਜਦੋਂ ਗੱਲਬਾਤ ਖਤਮ ਹੋਈ ਸੀ, ਕਿਸਾਨ ਅੰਦੋਲਨ ਪੁਰਾਣਾ, ਉਦੋਂ ਕਮਿਟਮੈਂਟ ਦਿੱਤੀ ਸੀ ਭਾਰਤ ਸਰਕਾਰ ਨੇ ਲਿਖ ਕੇ ਕਿ ਅਸੀਂ ਇਹਨਾਂ ਗੱਲਾਂ ਤੇ ਅੱਗੇ ਵਧਾਂਗੇ, MSP ਦੇ ਕਾਨੂੰਨ ਲਈ ਕਮੇਟੀ ਬਣਾਵਾਂਗੇ, ਪਰ ਅੱਜ ਤੱਕ ਉਸ ਕਮੇਟੀ ਨੇ ਕੁਝ ਬਹੁਤਾ ਕੀਤਾ ਨਹੀਂ, ਬਲਕਿ ਇਹ ਕਿਹਾ ਜਾ ਰਿਹਾ ਕਿ ਕਮੇਟੀ ਬਣੀ ਨਹੀਂ। ਤੇ ਹੁਣ ਗੱਲ ਫਿਰ ਸਰਕਾਰ ਉੱਥੇ ਲਿਆ ਕੇ ਕਹਿ ਰਹੀ ਹੈ ਕਿਸਾਨਾਂ ਨੂੰ ਕਿ ਅਸੀਂ ਕਮੇਟੀ ਬਣਾਵਾਂਗੇ ਜਿਹਦੇ ਲਈ ਕਿਸਾਨ ਤਿਆਰ ਨਹੀਂ। ਹੁਣ ਕਿਸਾਨ ਕਹਿੰਦੇ ਇੱਕ ਤਾਂ ਇਹ MSP ਵਾਲਾ ਕਾਨੂੰਨ ਬਣੇ, ਦੂਸਰਾ ਅਗਰ ਉਦਯੋਗਾਂ ਦੇ ਕਰਜ਼ੇ ਮਾਫ ਹੋ ਸਕਦੇ ਨੇ, ਦੇਸ਼ ਦੇ ਵਿੱਚ ਇੰਡਸਟਰੀ ਦੇ ਲੋਨ ਮਾਫ ਹੋ ਸਕਦੇ ਨੇ, ਤੇ ਕਿਸਾਨਾਂ ਦੀ ਕਰਜ਼ਾ ਮਾਫੀ ਕਰੋ। ਕਿਸਾਨ ਅਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਦੀ ਮੰਗ ਕੱਲ੍ਹ ਕੀਤੀ ਗਈ ਕਿ ਸਰਕਾਰ ਇਹਦੇ ਤੇ ਸਾਨੂੰ ਐਲਾਨ ਕਰੇ ਕਿ ਅਸੀਂ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫੀ ਕਰਦੇ ਹਾਂ। ਇਹਦੇ ਉੱਪਰ ਵੀ ਕਿਸੇ ਤਰ੍ਹਾਂ ਦਾ ਕੋਈ ਭਰੋਸਾ ਨਹੀਂ ਆਇਆ। ਲਖੀਮਪੁਰ ਖੀਰੀ ਤੇ ਮੁਆਵਜ਼ੇ ਦੀ ਗੱਲ ਮੰਨੇ, 3400 ਦੇ ਕਰੀਬ ਕੇਸ ਨੇ ਵੱਖ-ਵੱਖ ਕਿਸਾਨਾਂ ਤੇ, ਰੇਲਵੇ ਦੇ ਨੇ, ਸਿਵਲ ਪ੍ਰਸ਼ਾਸਨ ਦੇ ਨੇ, ਥਾਣਿਆਂ ਦੇ ਨੇ, ਉਹਨਾਂ ਨੂੰ ਰੱਦ ਕਰਨ ਲਈ ਸਰਕਾਰ ਤਿਆਰ ਹੈ ਕਿ ਅਸੀਂ ਅਦਾਲਤਾਂ ਦੇ ਵਿੱਚ ਉਹਨਾਂ ਨੂੰ ਵਾਪਸੀ ਦਾ ਭਰੋਸਾ ਦਿੰਦੇ ਹਾਂ। ਪਰ ਕਿਸਾਨਾਂ ਦਾ ਇਹ ਕਹਿਣਾ ਸੀ ਰਾਤ ਕਿ ਅਸੀਂ ਹੁਣ SKM ਨਾਲ, ਜਿਹੜਾ ਕਿਸਾਨ ਮੋਰਚਾ, ਉਹਦੇ ਨਾਲ ਗੱਲਬਾਤ ਕਰਾਂਗੇ। ਪਰ ਮੋਟੇ-ਮੋਟੇ ਤੌਰ ਤੇ ਕਿਸਾਨਾਂ ਨੇ ਕਹਿ ਦਿੱਤਾ ਕਿ ਅੰਦੋਲਨ ਜਾਰੀ ਰਹੇਗਾ। ਔਰ ਮਨਜੀਤ ਸਿੰਘ ਪੰਧੇਰ ਉਹਨਾਂ ਨੇ ਵੀ ਕਿਹਾ ਕਿ ਅੱਜ 10 ਵਜੇ ਕਿਸਾਨ ਦਿੱਲੀ ਵੱਲ ਨੂੰ ਵਧਣਗੇ। ਔਰ ਕਿਸਾਨਾਂ ਨੇ ਇਸ ਗੱਲ ਦੀ ਨਾਰਾਜ਼ਗੀ ਮੀਟਿੰਗ 'ਚ ਖਾਸ ਤੌਰ ਤੇ ਪ੍ਰਗਟ ਕੀਤੀ ਕਿ ਇੱਕ ਪਾਸੇ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਅਤੇ ਸਰਕਾਰ ਗੱਲਬਾਤ ਦੇ ਨਾਲ ਮਸਲਾ ਨਿਬੇੜਨ, ਤੇ ਦੂਜੇ ਪਾਸੇ ਹਰਿਆਣਾ ਦੀ ਸਰਕਾਰ ਨੇ ਸੜਕਾਂ ਤੇ ਬਾਰਡਰ ਬਣਾ ਦਿੱਤੇ ਨੇ। ਡੱਬਵਾਲੀ ਵਾਲੇ ਪਾਸੇ ਵੀ ਬੈਰੀਕੇਡਿੰਗ ਕੀਤੀ ਗਈ ਹੈ। ਸ਼ੰਭੂ ਬਾਰਡਰ ਨੈਸ਼ਨਲ ਹਾਈਵੇ ਉਧਰ ਵੀ ਬੈਰੀਕੇਡਿੰਗ ਕੀਤੀ ਗਈ ਹੈ। ਔਰ ਇਸ ਗੱਲ ਤੋਂ ਬਹੁਤ ਜ਼ਿਆਦਾ ਕਿਸਾਨ ਨਾਰਾਜ਼ ਨੇ ਕਿ ਇਸ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ ਗਈ ਹੈ ਕਿ ਦਿੱਲੀ ਕਿਸਾਨ ਨਹੀਂ ਜਾ ਸਕਣਗੇ। ਪਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਹਰ ਹਾਲਤ 'ਚ ਦਿੱਲੀ ਜਾਵਾਂਗੇ। ਮਤਲਬ ਕਿਸਾਨ ਵੱਡੀ ਗਿਣਤੀ 'ਚ ਟਰੈਕਟਰ ਲੈ ਕੇ ਸ਼ੰਭੂ ਬਾਰਡਰ ਵੱਲ ਰਾਤ ਨੂੰ ਹੀ ਪੁੱਜਣੇ ਸ਼ੁਰੂ ਹੋ ਗਏ ਸੀ। ਤੜਕਸਾਰ ਦੀਆਂ ਰਿਪੋਰਟਾਂ ਨੇ ਵੱਡੀ ਗਿਣਤੀ ਟਰੈਕਟਰ ਸ਼ੰਭੂ ਬਾਰਡਰ ਵਾਲੇ ਪਾਸੇ ਪਹੁੰਚੇ ਹੋਏ ਨੇ ਔਰ ਅੱਜ 10 ਵਜੇ ਦਾ ਐਲਾਨ ਹੈ। ਅਗਰ ਰਾਤ ਵਾਲੇ ਉਹਨਾਂ ਦੇ ਐਲਾਨ ਦੇ ਉੱਤੇ ਉਹ ਕਾਇਮ ਰਹੇ, ਅਗਰ ਉਹਨਾਂ ਨੇ ਮੀਟਿੰਗ ਕਰਕੇ ਨਵੇਂ ਸਿਰੇ ਤੋਂ ਵਿਚਾਰ ਕੀਤਾ ਜਾਂ 10 ਵਜੇ ਤੋਂ ਪਹਿਲਾਂ ਅਗਰ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਤੇ ਫਿਰ ਨਵੇਂ ਸਿਰੇ ਤੋਂ ਵਿਚਾਰ ਕੀਤਾ ਜਾਏਗਾ। ਪਰ ਅਗਰ ਕੇਂਦਰ ਸਰਕਾਰ ਮੰਗਾਂ ਨਹੀਂ ਮੰਨਦੀ, ਅਗਰ ਐਸਕੇਐਮ ਦੀ ਮੀਟਿੰਗ 'ਚ, ਕਿਸਾਨ ਜਥੇਬੰਦੀਆਂ ਦੀ ਮੀਟਿੰਗ 'ਚ ਕੇਂਦਰ ਸਰਕਾਰ ਨੂੰ ਹੋਰ ਸਮਾਂ ਦੇਣ ਦਾ ਫੈਸਲਾ ਨਹੀਂ ਹੁੰਦਾ, ਤੇ ਫਿਰ ਪਹਿਲਾਂ ਦਿੱਤੇ ਸਮੇਂ ਮੁਤਾਬਕ 10 ਵਜੇ ਹੀ ਹਰਿਆਣੇ ਰਾਹੀਂ ਦਿੱਲੀ ਵੱਲ ਨੂੰ ਟਰੈਕਟਰ ਟਰਾਲੀਆਂ ਕੂਚ ਕਰਨਗੀਆਂ। ਇਹਦਾ ਮਤਲਬ ਹੈ ਉੱਥੇ ਇੱਥੇ ਬਹੁਤ ਵੱਡੀ ਸੰਭਾਵਨਾ ਹੈ ਕਿ ਉੱਥੇ ਟਕਰਾਅ ਹੋਵੇ, ਕਿਉਂਕਿ ਕੱਲ ਜਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ, ਇੱਕ ਤਾਂ ਕੱਲ ਡਰੋਨ ਦੇ ਜ਼ਰੀਏ ਅੱਥਰੂ ਗੈਸ, ਜਿਹਦੇ ਨਾਲ ਅੱਖਾਂ 'ਚ ਪਾਣੀ ਆ ਜਾਂਦਾ ਹੈ, ਅੱਥਰੂ ਗੈਸ ਛੱਡ ਕੇ ਦੇਖੀ ਗਈ। ਅਗਰ ਅੱਜ ਟਕਰਾਅ ਦੀ ਸਥਿਤੀ ਬਣਦੀ ਹੈ, ਅਗਰ ਕਿਸਾਨ ਪੱਥਰ ਹਟਾਉਣ ਦੀ ਕੋਸ਼ਿਸ਼ ਕਰਦੇ ਨੇ, ਬੈਰੀਕੇਡਿੰਗ ਹਟਾਉਣ ਦੀ ਕੋਸ਼ਿਸ਼ ਕਰਦੇ ਨੇ, ਅਗਰ ਕਿਸਾਨ ਕੋਈ ਕ੍ਰੇਨ, ਕੋਈ ਜੇਸੀਬੀ ਮਸ਼ੀਨਾਂ ਲੈ ਕੇ ਕੋਸ਼ਿਸ਼ ਕਰਦੇ ਨੇ, ਤੇ ਹਰਿਆਣੇ ਵਾਲੇ ਪਾਸਿਓਂ ਪੁਲਿਸ ਲਾਅ ਐਂਡ ਆਰਡਰ ਮੇਨਟੇਨ ਰੱਖਣ ਦਾ ਦਾਅਵਾ ਕਰਕੇ ਅੱਥਰੂ ਗੈਸ ਛੱਡ ਸਕਦੀ ਹੈ, ਪਾਣੀ ਦੀਆਂ ਬੁਛਾਰਾਂ ਕਰ ਸਕਦੀ ਹੈ। ਪਰ ਕੱਲ ਅਗਰ ਕਿਸਾਨ ਅੰਦੋਲਨ ਅੱਗੇ ਵੱਧਦਾ ਪੁਰਾਣੇ ਦਿੱਤੇ ਸਮੇਂ ਮੁਤਾਬਕ, ਤੇ ਕੱਲ ਉੱਥੇ ਸਥਿਤੀ ਟਕਰਾਅ ਵਾਲੀ ਬਣ ਸਕਦੀ ਹੈ। ਹੁਣ ਕਿਸਾਨ ਇਸ ਗੱਲ ਤੋਂ ਨਾਰਾਜ਼ ਨੇ ਕਿ ਹਰਿਆਣੇ ਵਾਲੇ ਪਾਸੇ ਹਰਿਆਣਾ ਸਰਕਾਰ ਨੇ ਜਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਨੇ, ਉਹ ਬੰਦੋਬਸਤ ਗੱਲਬਾਤ ਦੌਰਾਨ ਨਹੀਂ ਹੋਣੇ ਚਾਹੀਦੇ ਸੀ। ਅਗਰ ਸਰਕਾਰ ਗੱਲਬਾਤ ਵੀ ਕਰਨਾ ਚਾਹੁੰਦੀ ਹੈ ਔਰ ਸਖਤੀ ਵੀ ਕਰਨਾ ਚਾਹੁੰਦੀ ਹੈ ਤੇ ਦੋਵੇਂ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਅੱਜ ਕੀ ਦੋਵੇਂ ਧਿਰਾਂ, ਹਰਿਆਣਾ ਸਰਕਾਰ ਤੇ ਕਿਸਾਨ ਜਥੇਬੰਦੀਆਂ, ਗੱਲਬਾਤ ਦੇ ਜ਼ਰੀਏ ਕਿਸੇ ਨਤੀਜੇ ਤੇ ਪਹੁੰਚਦੇ ਨੇ ਜਾਂ ਹਰਿਆਣਾ ਸਰਕਾਰ ਰਸਤੇ ਨਹੀਂ ਖੋਲਦੀ। ਅਗਰ ਹਰਿਆਣਾ ਸਰਕਾਰ ਰਸਤੇ ਨਹੀਂ ਖੋਲਦੀ ਤੇ ਉੱਥੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਅੱਥਰੂ ਗੈਸ ਛੱਡੀ ਜਾ ਸਕਦੀ ਹੈ, ਲਾਠੀ ਚਾਰਜ ਵੀ ਹੋ ਸਕਦਾ, ਜਿਹਦੀ ਸੰਭਾਵਨਾ ਬਹੁਤ ਘੱਟ ਹੈ, ਨਾ ਹੋਵੇ ਤਾਂ ਚੰਗੀ ਗੱਲ ਹੈ। ਪਰ ਅਗਰ ਕਿਸਾਨਾਂ ਵੱਲੋਂ ਜ਼ਬਰਦਸਤੀ ਅੱਗੇ ਲੱਗਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਅੱਥਰੂ ਗੈਸ ਉਧਰੋਂ ਛੱਡੀ ਜਾਏਗੀ, ਤੇ ਫਿਰ ਕਿਉਂਕਿ ਉੱਥੇ ਪੈਰਾਮਿਲਟਰੀ ਜਿਹੜੀ ਫੋਰਸਸ ਨੇ, ਅਰਧ ਸੈਨਿਕ ਬਲ ਨੇ, ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਕੰਟਰੋਲ ਕਰਨ ਲਈ ਉਹਨਾਂ ਦੀ ਵੀ ਤੈਨਾਤੀ ਕੀਤੀ ਗਈ ਹੈ ਹਰਿਆਣਾ ਵਾਲੇ ਪਾਸੇ। ਔਰ ਹਰਿਆਣਾ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਇਹ ਸਾਰਾ ਕੁਝ ਕਰ ਰਹੇ ਹਾਂ। ਹੁਣ ਅੱਜ ਸਥਿਤੀਆਂ ਦੇ ਉੱਤੇ ਨਜ਼ਰ ਬਣਾ ਕੇ ਰੱਖਣੀ ਪਏਗੀ, ਕਿਉਂਕਿ ਕਾਫੀ ਵੱਡੀ ਗਿਣਤੀ 'ਚ ਟਰੈਕਟਰ ਟਰਾਲੀਆਂ ਸ਼ੰਭੂ ਬਾਰਡਰ ਤੇ ਪੁੱਜਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅੱਜ ਸਵੇਰ ਦੇ ਪੰਜਾਬ ਦੇ ਵਿੱਚੋਂ ਟਰੈਕਟਰ ਅਤੇ ਟਰਾਲੀਆਂ ਉੱਧਰ ਜਾ ਰਹੀਆਂ ਨੇ।
देखिए, बैठक में ये बात स्पष्ट होती रही है, हर एक एक इशू के ऊपर चर्चा हुई है। एमएसपी के जैसे पंधेर साहब ने बताया कि एमएसपी के ऊपर उनका कोई पॉजिटिविटी नजर नहीं आई। किसानों की ऋण मुक्ति के ऊपर बातचीत हुई है, उन्होंने उसके ऊपर भी कोई जैसे पहले की तरह कमेटी बना देंगे, ऐसा कर देंगे, वही बातें करते रहे हैं। लेकिन जो हमने पूरा उनको समय दिया सरकार को कि हम शांतिपूर्वक ढंग से इस मसले का हल चाहते हैं, लेकिन जो सरकार का रवैया नजर आ रहा है वो 2 दिन से पहले से नजर आ रहा था, 4 दिन पहले से नजर आ रहा था कि देखिए, एक तरफ तो बातचीत का माहौल बनाना चाह रहे हैं और दूसरी तरफ क्या कर रहे हैं कि हमारे रास्ते रोकने के लिए कितनी कितनी बड़ी बैरिकेटिंग, कितने बड़े कील लगा रखे हैं, तो उससे सरकार की मंशा जाहिर होती थी। लेकिन मामला ये है कि देखिए, जो सरकार ने हमारे साथ इतना बड़ा आंदोलन के दौरान कमिटमेंट्स की है कि एमएसपी की गारंटी का कानून देंगे, और उससे पहले हमें 2018 में इन्होंने लिखित में दिया कि डॉक्टर स्वामीनाथन की रिपोर्ट लागू करेंगे, और इन्होंने अलग अलग भाषणों में ये कहा कि किसानों की ऋण मुक्ति करेंगे। अगर उससे कमिटमेंट करने के बाद भी सरकार सीरियस नहीं है तो फिर ये आंदोलन है जो वो आगे बढ़ेगा।
ਕੀ ਪਲਾਨ ਹੈ ਕੱਲ ਦਾ ਜੀ? ਕੱਲ ਦਾ ਕੀ ਪਲਾਨ ਹੈਗਾ?
हाँ, मैंने वही बात कही है कि कल 10 बजे से पहले पहले हम आपस में जितनी चर्चाएं हुई हैं यहाँ, देखिए, एक बहुत बड़ा फोरम है, सभी को अपने अपने फोरमों के अंदर ये बात बतानी पड़ेगी ना सभी साथियों को कि भाई ये मामला ये हुआ है, तो जो सभी साथी फैसला लेंगे। लेकिन ये जरूर है कि कल 10 बजे आगे बढ़ेंगे ਮਜਬੂਰੀ ਬਸ।
ਕਿਆ ਕੋਈ ਮੀਟਿੰਗ ਸੱਦੀ ਹੈ ਜੀ ਸਵੇਰੇ ਕਿਸਾਨ ਆਗੂਆਂ ਦੀ?
ਨਹੀਂ, ਹਜੇ ਸਾਡੇ ਨਾਲ ਕੋਈ ਮੀਟਿੰਗ ਨਹੀਂ। ਉਹਨਾਂ ਦੀ ਗੱਲ ਇਹ ਹੈ ਕਿ ਆਪਾਂ ਗੱਲਬਾਤ ਲਈ ਪੋਜ਼ਿਟਿਵ ਰਹੀਏ। ਪੋਜ਼ਿਟਿਵ ਦੇਖੋ, ਪੋਜ਼ਿਟਿਵ ਤਾਂ
ਕਿਹੜੇ ਮੁੱਦਿਆਂ ਤੇ ਗੱਲ ਨਹੀਂ ਬਣੀ ਹੈ ਸਰ?
ਰੇੜਕਾ ਕਿਹੜੀ ਮੰਗਾਂ ਤੇ ਸੀ ਮੇਨ? ਕਿਆ ਐਮਐਸਪੀ ਕਾਨੂੰਨ ਮੰਨਣ ਲਈ ਤਿਆਰ ਸੀ?
ਸਭ ਮੈਂ ਐਮਐਸਪੀ ਗਰੰਟੀ ਦੇ ਕਾਨੂੰਨ ਤੇ ਵੀ ਸਰਕਾਰ ਦੀ ਸਹਿਮਤੀ नहीं है, उस पर भी कमेटी चाहती है। ऋण मुक्ति पर भी मतलब वो कमेटी में लाना चाह रहे हैं और डॉक्टर स्वामीनाथन की रिपोर्ट के मामले पे भी वो कमेटी में लाना चाह रहे हैं। अरे भाई, हमने हमारा ये था कि आपकी ही कमेटियों ने फैसला दिया हुआ है, डॉक्टर स्वामीनाथन कमीशन ने फैसला दिया हुआ है, उसको लागू करना है। और अगली बात है कि आप ही के मौजूदा प्रधानमंत्री जिस समय गुजरात के मुख्यमंत्री थे, उन्होंने ये उन्हीं के चेयरमैनशिप के नीचे, जब वो कंज्यूमर अफेयर कमेटी के चेयरमैन थे, उन्हीं के अगुवाई में बनी हुई कमेटी का ये फैसला है कि एमएसपी की गारंटी का कानून दिया जाए। अगर ये है तो अब नई कमेटी की क्या जरूरत है? अब तो उसको घोषणा करने की जरूरत है। अगर सरकार उस घोषणा को करने के लिए भी तैयार नहीं है,
ਯਾਨੀ ਟਾਈਮ ਟਪਾਉਣ ਦੀ ਕੋਸ਼ਿਸ਼, ਟਾਈਮ ਟਪਾਉਣ ਦੀ ਕੋਸ਼ਿਸ਼।
ਕੇਵਲ ਟਾਈਮ ਟਪਾਉਣ, ਹਾਂ, ਟਾਈਮ ਟਪਾਉਣ ਦੀ। ਲੇਕਿਨ ਸਾਡੀ ਵੀ ਐਸੀ ਗੱਲ ਕਿ ਸਰਕਾਰ ਕਿਸੇ ਤਰ੍ਹਾਂ ਦਾ ਵੀ ਇਹ ਨਾ ਕਹੇ ਕੱਲ ਨੂੰ ਕਿ ਜੀ ਕਿਸਾਨਾਂ ਨੇ ਸਾਨੂੰ ਸਮਾਂ ਨਹੀਂ ਦਿੱਤਾ। ਅਸੀਂ ਇਹਨਾਂ ਨੂੰ ਨੀਅਤ ਦੇਖ ਰਹੇ ਸੀ, ਸਮਾਂ ਦਿੱਤਾ, ਲੇਕਿਨ ਹੁਣ ਸਾਡੀ ਮਜਬੂਰੀ ਹੈ ਕਿ ਸਾਨੂੰ ਅੱਗੇ ਜਾਣਾ ਪਏਗਾ।
ਹੁਣ ਦਿੱਲੀ ਜਾਣਾ ਪਊਗਾ, ਜਾਣਾ ਪਊਗਾ।
ਜੀ ਜੀ बैठक भले कितनी लंबी चली, जो 8 तारीख का सरकार का प्रपोजल था वहीं की वहीं बात खड़ी है, अभी आगे नहीं बढ़ी है, वहीं पे ही सरकार का स्टैंड कायम है।
ਬਿਲਕੁਲ।
लेकिन हमारा जो है वो है कि हम अब यहाँ से जाकर अपने अपने फोरमों में भी बातचीत करनी है, उसके बाद आगे का मतलब ये है।
यार तू माइक तोड़, कैमरा तोड़ेगा क्या?
लेकिन ये बात जरूर है कि हमारा आंदोलन जारी है और केवल ये पर ध्यान देती तो फिर कल 10 बजे हमारी मजबूरी बनेगी, हमें आगे बढ़ेंगे।
कौन सी बात पे अड़ी है सरकार? कौन सी बात पे सरकार अड़ी है डल्लेवाल साहब? सरकार कहाँ अड़ी हुई है?
ਮੈਂ ਆਪ ਜੀਆਂ ਨੂੰ ਇੱਕ ਗੱਲ ਬੜੀ ਸਪਸ਼ਟ ਦੱਸਤੀ ਹੈ
यार
हाँ
ਕਿ ਸਰਕਾਰ ਨੇ,
मुंह ते लग रहा माइक।
हाँ हाँ
सरकार की ओर से जो बात आई है वो वहीं की वहीं है जो जहाँ पे 8 तारीख को थी।
हाँ।
उससे
यार माइक तो नीचे कर ले, मुंह ते रखे हुए हैं।
आगे बढ़ने की सरकार की ओर से कोई प्रपोजल नहीं आई, वही वही प्रपोजल है जो पहले थी
ਮਾਈਕ ਤਾਂ ਥੋੜੇ ਨੀਵੇਂ ਕਰੋ।
यार सोनू माइक तो नीचे कर ले यार।
और वो प्रपोजल उस पर।
कुछ भी हमें आश्वस्त नहीं कर सकी और अब देखिए हमें मजबूरन आगे बढ़ना पड़ेगा। अब देखिए हरियाणा को पूरी कश्मीर की वैली बना दिया। हरियाणा पंजाब का बॉर्डर इस तरह से लगता है जैसे अंतर्राष्ट्रीय सीमा बन गई है और ये गैर मानवीय तरीका। हमारे ट्विटर, हमारे इंटरनेट बंद किए जा रहे हैं, हमारे इस पर अत्याचार किया जा रहा है। महाराष्ट्र में लोगों को पीटा गया। अब ये कर्नाटका में जो एक प्रधान थे उनकी औरत आ रही थी, उनको उतारा गया, उनका सर पे चोट लगी, हमने वो प्रेस को दिया। तो पूरी तशद्दुद किया जा रहा। तो हम बैठे थे भी हमारी जिम्मेवारी बड़ी है। देशवासी ये ना कहें कि हम वार्ता से भाग रहे हैं, हम बातचीत से मसला नहीं हल करना चाहते। अब सरकार हमारी को सुनना ही नहीं चाहती तो क्या करेंगे?
तो मजबूरन जाना पड़ेगा।
अब क्या करेंगे? मरता क्या नहीं करता।
ठीक है, ठीक है, thank you.
बातचीत विफल क्यों हुई है?
देखिए ये तो भारत सरकार बताए, हम तो बातचीत करने आए दो बार।
और आगे के आगे भी बातचीत का जारी रखना चाहते भी कोई जरूरत नहीं है। अब सरकार हमें कुछ देना नहीं चाहती, केवल केवल समय निकालना चाहती है। ये सरकार की मर्जी है।
पर 5.5 घंटे जो बातचीत चली है, क्या ये मामला पूरा एमएसपी पे जाके अटका या कहीं और ऐसे पॉइंट्स भी थे?
नहीं, हर बात एमएसपी भी डिस्कस हुई, डॉक्टर स्वामीनाथन कमीशन की भी डिस्कस हुई, कर्ज के भी ऊपर हमने तो साफ बोला भी सीएसीपी आपकी कमेटी रिकमेंड करती है एमएसपी, तो उस पर कानून बनाने में किसी माहिर की रिपोर्ट नहीं, आप कानून बना दीजिए, आप तो डिक्लेयर करते हैं, तो आप फैसला के will power आप दिखाइए, आप ऐलान कर दीजिए कि हम एमएसपी गारंटी कानून बनाएंगे, आगे की बात हम देख लेंगे। अब राजस्थान में जैसे मध्य प्रदेश में, छत्तीसगढ़ में बोला 2700 में गेहूं खरीदेंगे, वो बात कौन सी कमेटी से पूछ के बोली थी? वोटों के लिए कर दी।
सर, जब आप लोग बातचीत
है, सभी बातें महत्वपूर्ण है, कोई बात ऐसी नहीं है जो बिल्कुल आंदोलन
आंदोलन जारी रहेगा। दो मीटिंग हुई है, तो दूसरी मीटिंग में भी
ਸਾਰੀਆਂ ਜਥੇਬੰਦੀਆਂ ਦਾ ਆਪਾਂ ਨੂੰ ਸਮਰਥਨ ਆ, ਸਾਰੇ ਆਉਣਗੇ, ਤੁਸੀਂ ਦੇਖਿਓ।
ਇੱਕ ਵਾਰ ਬਰੀਫ ਕਰ ਦਿਓ।
Sukhbir Singh badal
देखो, देश वाले घेरा डाल रहे हैं, फिर भी हम बात करने आए भी हम हमारे ऊपर दायित्व है पूरे देश का और हम बातचीत कर कर इस मसले को निपटाना।
ਡੱਲਾ ਜੀ, ਉਧਰ ਆਪਾਂ ਸ਼ੰਭੂ ਬਾਰਡਰ ਦੀ ਸਥਿਤੀ ਦੀ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਤੇ ਬਹੁਤ ਸਖਤੀ ਕੀਤੀ ਗਈ ਹੈ ਹਰਿਆਣਾ ਸਰਕਾਰ ਦੇ ਵੱਲੋਂ। ਕੱਲ ਬਕਾਇਦਾ ਰਿਹਰਸਲ ਵੀ ਕੀਤੀ ਗਈ ਕਿ ਜੇਕਰ ਇੱਧਰ ਕਿਸਾਨ ਜਥੇਬੰਦੀਆਂ ਪਹੁੰਚਦੀਆਂ ਨੇ ਤਾਂ ਉਹਨਾਂ ਨੂੰ ਰੋਕਿਆ ਕਿਵੇਂ ਜਾਣਾ ਹੈ। ਸੋ ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਸਥਿਤੀਆਂ ਨੂੰ, ਕਿਉਂਕਿ ਦਿੱਲੀ ਦੇ ਵਿੱਚ ਸਿੰਘੂ ਬਾਰਡਰ ਅਤੇ ਟਿਕਰੀ ਬਾਰਡਰ ਤੇ ਵੀ ਜੋ ਹੈ ਪੂਰੀ ਤਰ੍ਹਾਂ ਨਾਲ ਬੈਰੀਕੇਡਿੰਗ ਕਰਕੇ ਬਹੁਤ ਜ਼ਿਆਦਾ ਸਖਤੀ ਕੀਤੀ ਗਈ ਹੈ। ਸੋ ਅਗਰ ਆਪਾਂ ਦੇਖੀਏ, ਇੱਕ ਸਥਿਤੀ ਇਹ ਬਣਦੀ ਹੈ, ਕਿਸਾਨ ਕੂਚ ਕਰਦੇ ਨੇ ਸ਼ੰਭੂ ਬਾਰਡਰ ਵੱਲ, ਤਾਂ ਕੀ ਕਿਸਾਨ ਜਥੇਬੰਦੀਆਂ ਅਤੇ ਪੁਲਿਸ ਵਿਚਾਲੇ ਜਾਂ ਹਰਿਆਣਾ ਪ੍ਰਸ਼ਾਸਨ ਵਿਚਾਲੇ ਟਕਰਾਅ ਦੀ ਸਥਿਤੀ ਪੈਦਾ ਹੋ ਸਕਦੀ ਹੈ? ਕੀ ਕਹਿਣਾ ਚਾਹੋਗੇ ਤੁਸੀਂ?
ਹਰਜੋਤ ਜੀ, ਤੁਹਾਡਾ ਸਵਾਲ ਵੀ ਬੜਾ ਮਹੱਤਵਪੂਰਨ ਹੈ ਔਰ ਹੁਣੀ ਅਸੀਂ ਕਿਸਾਨ ਲੀਡਰਾਂ ਦੀ ਗੱਲ ਵੀ ਸੁਣੀ ਹੈ, ਉਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਤਰਕ ਨੇ। ਹੁਣ ਜਿਵੇਂ ਤੁਸੀਂ ਕਿਹਾ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ, ਕੱਲ ਰਿਹਰਸਲ ਕੀਤੀ ਗਈ, ਕੱਲ ਉੱਥੇ ਅਥਰੂ ਗੈਸ ਦੇ ਗੋਲੇ ਛੱਡ ਕੇ ਰਿਹਰਸਲ ਕੀਤੀ ਗਈ, ਡਰੋਨਸ ਉਡਾ ਕੇ ਰਿਹਰਸਲ ਕੀਤੀ ਗਈ। ਔਰ ਸਿਰਫ ਸ਼ੰਭੂ ਬਾਰਡਰ ਨਹੀਂ, ਮੁਕਤਸਰ ਵਾਲੇ ਪਾਸਿਓਂ ਡੱਬਵਾਲੀ ਦਾ ਜਿਹੜਾ ਬਾਰਡਰ ਹੈ, ਡੱਬਵਾਲੀ ਦੇ ਜ਼ਰੀਏ ਵੀ ਜਿਹੜਾ ਦਾਖਲਾ ਬੜਾ ਔਖਾ ਹੈ, ਉੱਥੇ ਵੀ ਬੈਰੀਕੇਡਿੰਗ ਕੀਤੀਆਂ ਗਈਆਂ ਨੇ, ਸੜਕਾਂ ਤੇ ਕਿੱਲ ਲਗਾ ਕੇ ਬੈਰੀਕੇਡਿੰਗ ਕੀਤੀ ਗਈ ਹੈ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਸ਼ੰਭੂ ਬੈਰੀਅਰ ਔਰ ਟਿੱਕਰੀ, ਜਿਹੜਾ ਟਿੱਕਰੀ ਬਾਰਡਰ ਹੈ, ਉੱਥੇ ਵੀ ਸੁਰੱਖਿਆ ਦੇ ਤਕੜੇ ਬੰਦੋਬਸਤ ਕਰ ਦਿੱਤੇ ਗਏ ਨੇ। ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਕੇਂਦਰ ਸਰਕਾਰ ਇਹ ਨਹੀਂ ਚਾਹੁੰਦੀ ਕਿ ਦਿੱਲੀ ਦੇ ਵਿੱਚ ਕਿਸਾਨ ਪਹੁੰਚਣ ਔਰ ਉੱਥੇ ਤਾਂ ਪੂਰੇ ਇੰਤਜ਼ਾਮ ਕੀਤੇ ਗਏ ਨੇ ਔਰ ਕੋਸ਼ਿਸ਼ ਹਰਿਆਣੇ ਵਾਲੇ ਪਾਸਿਓਂ ਕਿਸਾਨਾਂ ਨੂੰ ਰੋਕਣ ਦੀ ਹੈ ਕਿ ਕਿਸੇ ਵੀ ਸੂਰਤ ਦੇ ਵਿੱਚ ਹਰਿਆਣਾ ਵਾਲੇ ਪਾਸਿਓਂ ਕਿਸਾਨ ਪੰਜਾਬ ਦੇ ਦਾਖਲ ਨਾ ਹੋਣ ਹਰਿਆਣਾ 'ਚ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਅਗਰ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਨਹੀਂ ਅੱਗੇ ਜਾਣ ਦਿੱਤਾ ਜਾਂਦਾ ਉਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਕੀ ਫੈਸਲਾ ਕਰਦੇ ਨੇ ਔਰ ਹਰਿਆਣੇ ਦੇ ਕਿਸਾਨਾਂ ਦਾ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਕਿਸ ਤਰ੍ਹਾਂ ਦਾ ਰੁਖ ਰਹਿੰਦਾ ਹੈ। ਪਿਛਲੀ ਵਾਰੀ ਜਦੋਂ ਅੰਦੋਲਨ 1 ਸੀ, ਕਿਸਾਨ ਅੰਦੋਲਨ 1 ਸੀ, ਉਦੋਂ ਹਰਿਆਣਾ ਦੇ ਕਿਸਾਨਾਂ ਨੇ ਪੰਜਾਬ ਦੇ ਕਿਸਾਨਾਂ ਦੀ ਦੱਬ ਕੇ ਮਦਦ ਕੀਤੀ ਔਰ ਹੋਰ ਵੱਖ-ਵੱਖ ਰਸਤੇ ਜਿਹੜੇ ਪਿੰਡਾਂ ਦੇ ਜ਼ਰੀਏ ਜਿਹੜੇ ਛੋਟੇ-ਛੋਟੇ ਕਿਤੋਂ ਰਾਹ ਆਪਸ 'ਚ ਮਿਲਦੇ ਨੇ ਪੰਜਾਬ ਤੇ ਹਰਿਆਣਾ ਦੇ, ਉੱਥੋਂ ਵੀ ਪਿਛਲੀ ਵਾਰੀ ਬਹੁਤ ਸਾਰੇ ਕਿਸਾਨ ਦਿੱਲੀ ਪਹੁੰਚੇ ਸੀ। ਸੋ ਇਸ ਵਾਰ ਹਰਿਆਣਾ ਦੇ ਕਿਸਾਨਾਂ ਦਾ ਕਿਸ ਤਰ੍ਹਾਂ ਦਾ ਮਿਲਵਰਤਨ ਪੰਜਾਬ ਦੇ ਕਿਸਾਨਾਂ ਨੂੰ ਰਹਿੰਦਾ ਹੈ, ਇਹਦੇ ਉੱਪਰ ਵੀ ਗੱਲ ਨਿਰਭਰ ਕਰਦੀ ਹੈ। ਪਰ ਇੱਕ ਗੱਲ ਬਹੁਤ ਸਾਫ਼ ਹੈ, ਪੰਜਾਬ ਦੇ ਕਿਸਾਨ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਅਸੀਂ ਸ਼ਾਂਤੀਪੂਰਵਕ ਦਿੱਲੀ ਜਾਣਾ ਚਾਹੁੰਦੇ ਹਾਂ ਔਰ ਸ਼ਾਂਤੀਪੂਰਵਕ ਜਾਣਾ ਵੀ ਚਾਹੀਦਾ। ਪੰਜਾਬ ਦੇ ਕਿਸਾਨਾਂ ਨੂੰ ਵੀ ਆਪਣੇ ਇਸ ਅੰਦੋਲਨ ਨੂੰ ਸ਼ਾਂਤੀਪੂਰਵਕ ਬਣਾ ਕੇ ਰੱਖਣਾ ਪੈਣਾ ਹੈ ਔਰ ਹਰਿਆਣਾ ਦੀ ਸਰਕਾਰ ਨੂੰ ਵੀ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਮਸਲਾ ਨਿਬੇੜਨ ਦੀ ਲੋੜ ਹੈ। ਕਿਸੇ ਵੀ ਸੂਰਤ ਦੇ ਵਿੱਚ ਜਿਹੜਾ ਟਕਰਾਅ ਹੈ ਉਹ ਦੋਹੇ ਧਿਰਾਂ ਲਈ, ਦੋਹਾਂ ਸੂਬਿਆਂ ਲਈ ਔਰ ਸਾਡੇ ਮੁਲਕ ਲਈ ਚੰਗਾ ਨਹੀਂ ਹੈ। ਹੁਣ ਅੱਜ ਦਾ ਦਿਨ ਹੈ ਜਿਹੜਾ ਕਿਸਾਨ ਅੰਦੋਲਨ ਦੇ ਪੱਖੋਂ ਬਹੁਤ ਜ਼ਿਆਦਾ ਅਹਿਮ ਹੈ। ਅੱਜ ਸਾਡੀਆਂ ਸਰਕਾਰਾਂ ਦਾ ਰਵੱਈਆ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦਾ, ਮਿਲ ਬੈਠ ਕੇ ਮਸਲੇ ਨਿਬੇੜਨ ਦਾ ਕਿਹੋ ਜਿਹਾ ਰਹਿੰਦਾ ਹੈ, ਇਹਦੇ ਉੱਪਰ ਨਿਗਾਹ ਸਾਰਿਆਂ ਦੀ ਹਰਜੋਤ ਜੀ ਬਣੀ ਰਹੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।